ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਮੇਰੇ ਇੱਕ ਦੋਸਤ ਨੇ ਇੱਕ YouTube channel ਸ਼ੁਰੂ ਕੀਤਾ, ਜਿਹਦੇ ਤੋਂ ਉਹਨੇ ਚਾਰ ਪੰਜ ਵੀਡੀਓਜ਼ ਪਾਈਆਂ ਤੇ ਇਦੋਂ ਬਾਅਦ ਉਹਨੇ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ। ਹਾਲਾਂਕਿ ਉਹਦਾ ਕੰਟੈਂਟ ਬਹੁਤ ਵਧੀਆ ਹੁੰਦਾ ਸੀ। ਫਿਰ ਪਰਸੋਂ ਜਦੋਂ ਮੇਰੀ ਉਹਦੇ ਨਾਲ ਗੱਲ ਹੋਈ ਤਾਂ ਮੈਂ ਉਹਨੂੰ ਪੁੱਛਿਆ ਕਿ ਤੂੰ ਵੀਡੀਓਜ਼ ਪਾਉਣੀਆਂ ਕਿਉਂ ਬੰਦ ਕਰਤੀਆਂ? ਤਾਂ ਉਹਨੇ ਜਵਾਬ ਦਿੱਤਾ, ਕਹਿੰਦਾ ਮੇਰੇ ਪਿੰਡ ਦੇ ਲੋਕ ਮੇਰਾ ਮਜ਼ਾਕ ਉਡਾਉਣ ਲੱਗ ਗਏ ਸੀ, ਮੇਰੇ ਤੇ ਹੱਸਣ ਲੱਗ ਗਏ ਸੀ, ਕਹਿੰਦਾ ਮੈਨੂੰ ਟਿੱਚਰਾਂ ਕਰਨ ਲੱਗ ਗਏ ਸੀ, ਤਾਂ ਕਰਕੇ ਮੈਂ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ। ਉਹਦਾ ਇਹ ਜਵਾਬ ਸੁਣ ਕੇ ਹੀ ਮੇਰੇ ਦਿਮਾਗ 'ਚ ਅੱਜ ਵਾਲੀ ਵੀਡੀਓ ਬਣਾਉਣ ਦਾ ਆਈਡੀਆ ਆਇਆ, ਕਿਉਂਕਿ ਜਦੋਂ ਆਪਾਂ ਕੋਈ ਵੀ ਕੰਮ ਲੋਕਾਂ ਦੀ ਸੋਚ ਤੋਂ ਹਟ ਕੇ ਕਰਦੇ ਹਾਂ, ਜਦੋਂ ਆਪਾਂ ਕੋਈ ਵੀ ਕੰਮ ਬਣੀ ਬਣਾਈ ਲੀਹ ਤੋਂ ਹਟ ਕੇ ਕਰਦੇ ਹਾਂ, ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਦੋਂ ਆਪਾਂ ਨੂੰ ਦੋ ਸਟੈਪ ਪਾਰ ਕਰਕੇ ਤੀਜੇ ਸਟੈਪ ਸਫਲਤਾ ਤੱਕ ਪਹੁੰਚਣਾ ਪੈਂਦਾ ਹੈ। ਪਰ ਪ੍ਰੋਬਲਮ ਹੀ ਇਹ ਹੈ ਕਿ ਬਹੁਤ ਸਾਰੇ ਬੰਦੇ ਨਾ ਪਹਿਲੇ ਸਟੈਪ ਤੇ ਆ ਕੇ ਗਿਵ ਅਪ ਕਰ ਜਾਂਦੇ ਆ। ਉਹ ਪਹਿਲੇ ਸਟੈਪ ਤੇ ਹਾਰ ਮੰਨ ਲੈਂਦਾ ਤੇ ਆਪਦਾ ਜਿਹੜਾ ਟਾਰਗੇਟ ਆ ਉਹ ਥਾਂ ਛੱਡ ਦਿੰਦੇ ਆ। ਫਿਰ ਕੁਝ ਕੇਸ ਤਰ੍ਹਾਂ ਦੇ ਵੀ ਹੁੰਦੇ ਆ ਜਿਹੜੇ ਪਹਿਲੇ ਸਟੈਪ ਤੋਂ ਤਾਂ ਟੱਪ ਜਾਂਦੇ ਆ, ਉਹ ਦੂਜੇ ਸਟੈਪ ਤੇ ਜਾ ਕੇ ਅੜ ਜਾਂਦੇ ਆ, ਉਹ ਉੱਥੇ ਜਾ ਕੇ ਹਾਰ ਮੰਨ ਲੈਂਦੇ ਆ। ਤੇ ਕੁਛ ਕੁ ਫਿਰ ਜਮਾਂ ਬਿਰਲੇ ਟਾਵੇਂ ਬੰਦੇ ਹੀ ਹੁੰਦੇ ਆ, ਕੋਈ ਟਾਵਾਂ ਟੱਲਾ ਹੀ ਹੁੰਦਾ ਜਿਹੜਾ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ ਤੇ ਉਹ ਪਹਿਲੇ ਦੋ ਸਟੈਪ ਪਾਰ ਕਰਕੇ ਤੀਜੇ ਸਟੈਪ ਸਫਲਤਾ ਤੱਕ ਪਹੁੰਚ ਜਾਂਦਾ ਹੈ। ਇਹ ਸਟੈਪ ਕਿਹੜੇ-ਕਿਹੜੇ ਨੇਗੇ, ਆਓ ਆਪਾਂ ਇਹਨਾਂ ਬਾਰੇ ਗੱਲ ਕਰਦੇ ਹਾਂ। ਦੇਖੋ, ਜਦੋਂ ਵੀ ਤੁਸੀਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹੋ ਨਾ, ਜਿਹੜੀ ਚੀਜ਼ ਲੋਕਾਂ ਦੀ ਸਮਝ ਤੋਂ ਬਾਹਰ ਹੁੰਦੀ ਹੈ, ਤਾਂ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਉਡਾਉਂਦੇ ਹੈਗੇ। ਸੋ ਪਹਿਲਾ ਸਟੈਪ ਕੀ ਹੋ ਗਿਆ ਕਿ ਜਦੋਂ ਵੀ ਤੁਸੀਂ ਕੁਝ ਨਵਾਂ ਕਰਦੇ ਹੋ ਤਾਂ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ, ਕਿਉਂਕਿ ਜਿਹੜਾ ਕੁਝ ਤੁਸੀਂ ਕਰ ਰਹੇ ਹੁੰਦੇ ਹੋ ਨਾ, ਤਾਂ ਕਈ ਵਾਰ ਉਹਨਾਂ ਦੇ ਉਹ ਸਮਝ ਨਹੀਂ ਪੈਂਦਾ ਹੁੰਦਾ, ਉਹ ਉਹਨਾਂ ਦੀ ਸੋਚ ਦੇ ਘੇਰੇ ਤੋਂ ਬਾਹਰ ਦੀ ਚੀਜ਼ ਹੁੰਦੀ ਹੈਗੀ। ਹੁਣ ਆਪਾਂ ਇੱਥੇ ਇੱਕ ਉਦਾਹਰਨ ਲੈਂਦੇ ਹਾਂ। ਮੰਨ ਲਓ ਤੁਹਾਡੇ ਆਲੇ ਦੁਆਲੇ ਦੇ ਸਾਰੇ ਲੋਕ ਮਹੀਨੇ ਦਾ ਵੀਹ ਹਜ਼ਾਰ ਰੁਪਈਆ ਕਮਾ ਰਹੇ ਆ ਤੇ ਤੁਸੀਂ ਉਹਨਾਂ ਨੂੰ ਕਹਿਤਾ ਕਿ ਮੈਂ ਤੁਹਾਨੂੰ ਮਹੀਨੇ ਦਾ ਦਸ ਲੱਖ ਰੁਪਈਆ ਕਮਾ ਕੇ ਦਿਖਾਊਂਗਾ। ਹੁਣ ਤੁਸੀਂ ਐਂ ਦੇਖੋ, ਜਿਹੜੇ ਬੰਦੇ ਮਹੀਨੇ ਦਾ ਵੀਹ ਹਜ਼ਾਰ ਹੀ ਕਮਾ ਰਹੇ ਆ, ਉਹਨਾਂ ਨੂੰ ਹੁਣ ਦਸ ਲੱਖ ਵਾਲੀ ਗੱਲ ਤੇ ਵਿਸ਼ਵਾਸ ਹੀ ਨਹੀਂ ਹੋਊਗਾ। ਉਹਨਾਂ ਨੂੰ ਲੱਗੂਗਾ ਕਿ ਇਹ ਬੰਦਾ ਤਾਂ ਪਾਗਲ ਹੋ ਗਿਆ, ਇਹ ਤਾਂ ਸੱਚਾਈ ਨਹੀਂ ਹੈਗੀ, ਦਸ ਲੱਖ ਕਿਵੇਂ ਕਮਾਇਆ ਜਾਊਗਾ, ਦਸ ਲੱਖ ਤਾਂ ਬਹੁਤ ਵੱਡੀ ਰਕਮ ਹੈਗੀ, ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ ਹੈਗਾ। ਤਾਂ ਉਹ ਤੁਹਾਡਾ ਮਜ਼ਾਕ ਉਡਾਉਣਗੇ ਹੀ ਉਡਾਉਣਗੇ, ਉਹ ਤੁਹਾਡੇ ਤੇ ਹੱਸਣਗੇ ਹੀ ਹੱਸਣਗੇ। ਇਹ ਤਾਂ ਚਲੋ ਪੈਸਿਆਂ ਵਾਲੀ ਤਾਂ ਆਪਾਂ ਇੱਕ ਉਦਾਹਰਨ ਲਈ ਹੈ। ਕੋਈ ਵੀ ਕੰਮ ਲਾ ਲਓ ਜਿਹੜਾ ਤੁਸੀਂ ਕੋਈ ਵੱਡਾ ਟਾਰਗੇਟ ਰੱਖਦੇ ਹੋ ਜਦੋਂ, ਤੇ ਜਦੋਂ ਤੁਸੀਂ ਆਪਦਾ ਟਾਰਗੇਟ ਫਿਰ ਲੋਕਾਂ ਨੂੰ ਦੱਸਦੇ ਹੋ, ਤੇ ਜਦੋਂ ਤੁਹਾਡਾ ਟਾਰਗੇਟ ਲੋਕਾਂ ਦੇ ਸਾਹਮਣੇ ਆਉਂਦਾ ਤਾਂ ਉਹ ਤੁਹਾਡਾ ਮਜ਼ਾਕ ਉਡਾਉਂਦੇ ਹੀ ਉਡਾਉਂਦੇ ਆ। ਇੱਥੇ ਹੁਣ ਤੁਹਾਡੇ ਸਾਰੇ ਹੁੰਦਾ ਕਿ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਆਪਦੇ ਟਾਰਗੇਟ ਤੋਂ ਭਟਕਣਾ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ, ਉਹਨਾਂ ਦੀਆਂ ਟਿੱਚਰਾਂ ਨੂੰ ਇਗਨੋਰ ਕਰਕੇ ਤੁਸੀਂ ਪੂਰੇ Focus ਨਾਲ ਆਪਦਾ ਕੰਮ ਕਰਨਾ ਤੇ ਕੰਮ ਕਰਕੇ ਅੱਗੇ ਵੱਧ ਕੇ ਕਾਮਯਾਬ ਹੋ ਕੇ ਦਿਖਾਉਣਾ ਗਾ।
ਤੇ ਜੇ ਤੁਸੀਂ ਇੱਥੇ ਲੋਕਾਂ ਦੀਆਂ ਟਿੱਚਰਾਂ ਨੂੰ ਇਗਨੋਰ ਕਰ ਦਿੰਦੇ ਹੋ, ਜੇ ਤੁਸੀਂ ਉਹਨਾਂ ਦਾ ਮਖੌਲ ਆ ਜਿਹੜਾ ਸਹਾਰ ਜਾਂਦੇ ਹੋ, ਤਾਂ ਤੁਸੀਂ ਹੌਲੀ-ਹੌਲੀ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਹੋਗੇ। ਤੇ ਜਦੋਂ ਤੁਸੀਂ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਹੋ, ਫਿਰ ਇੱਥੇ ਦੂਜਾ ਸਟੈਪ ਆ ਜਾਂਦਾ। ਦੂਜਾ ਸਟੈਪ ਇਹ ਆ ਕਿ ਜਦੋਂ ਤੁਸੀਂ ਕਾਮਯਾਬ ਹੋਣਾ ਸ਼ੁਰੂ ਹੁੰਦੇ ਹੋ ਨਾ, ਤਾਂ ਲੋਕ ਤੁਹਾਡੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਆ, ਲੋਕ ਤੁਹਾਡਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਤੁਹਾਡੇ ਬਾਰੇ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਤੇ ਤੁਹਾਡੇ ਬਾਰੇ ਹੋਰ ਕਿੰਨੀਆਂ ਅਫਵਾਹਾਂ ਉਡਾਉਂਦੇ ਹੈਗੇ, ਕਿਉਂਕਿ ਉਹਨਾਂ ਲੋਕਾਂ ਦਾ ਨਾ ਟਾਰਗੇਟ ਇਹ ਹੁੰਦਾ ਕਿ ਕਿਵੇਂ ਨਾ ਕਿਵੇਂ ਕਰਕੇ ਅਸੀਂ ਇਹਦਾ ਧਿਆਨ ਇਹਦੇ ਕੰਮ ਤੋਂ ਭਟਕਾ ਦਈਏ, ਕਿਉਂਕਿ ਉਹ ਕਦੇ ਵੀ ਤੁਹਾਨੂੰ Success ਹੋਇਆ ਨਹੀਂ ਦੇਖਣਾ ਚਾਹੁੰਦੇ ਹੁੰਦੇ, ਕਿਉਂਕਿ ਆਪ ਤਾਂ ਉਹਨਾਂ ਨੇ ਕੁਝ ਕਰਨਾ ਨਹੀਂ ਹੁੰਦਾ ਤੇ ਤੁਹਾਡੀ ਸਫਲਤਾ ਉਹਨਾਂ ਤੋਂ ਜਰੀ ਨਹੀਂ ਜਾਂਦੀ। ਤੇ ਇੰਨਾ ਹੌਸਲਾ ਉਹਨਾਂ 'ਚ ਹੁੰਦਾ ਨਹੀਂਗਾ ਕਿ ਉਹ ਆਪ ਮਿਹਨਤ ਕਰਕੇ ਤੁਹਾਡੇ ਵਾਂਗੂ ਸਫਲ ਹੋਣ। ਫਿਰ ਉਹਨਾਂ ਕੋਲੇ ਸੌਖਾ ਰਸਤਾ ਇਹੀ ਬਚਦਾ ਕਿ ਇਸ ਬੰਦੇ ਦਾ ਵਿਰੋਧ ਸ਼ੁਰੂ ਕਰ ਦਿਓ, ਇਹਦੀ ਜੱਚ ਕੇ ਇੱਕ ਬੁਰੇ ਤਰੀਕੇ ਨਾਲ ਆਲੋਚਨਾ ਸ਼ੁਰੂ ਕਰ ਦਿਓ ਆਪਾਂ, ਤਾਂ ਕਿ ਇਹ ਬੰਦਾ ਆਪਣੇ 'ਚ ਉਲਝ ਜੇ, ਇਹਦਾ ਜਿਹੜਾ ਧਿਆਨ ਆ ਉਹ ਇਹਦੇ ਕੰਮ ਤੋਂ ਭਟਕ ਜੇ ਤੇ ਇਹ ਬੰਦਾ ਆਪਣੇ ਲੈਵਲ ਦਾ ਹੀ ਰਹਿ ਜੇ। ਤੇ ਫਿਰ ਕਈ ਬੰਦੇ ਇੱਥੇ ਗਲਤੀ ਕਰ ਵੀ ਜਾਂਦੇ ਆ, ਉਹ ਆਪਦਾ ਕੰਮ ਭੁੱਲ ਕੇ, ਆਪਦਾ ਨਿਸ਼ਾਨਾ ਭੁੱਲ ਕੇ ਉਹ ਲੋਕਾਂ 'ਚ ਹੀ ਉਲਝ ਜਾਂਦੇ ਆ। ਜਿਹੜੀਆਂ ਗੱਲਾਂ ਉਹਨਾਂ ਬਾਰੇ ਉਡਾਈਆਂ ਜਾਂਦੀਆਂ ਨੇਗੀਆਂ, ਜਿਹੜਾ ਵਿਰੋਧ ਉਹਨਾਂ ਦਾ ਕੀਤਾ ਜਾਂਦਾ, ਉਹ ਉਹਦੇ ਜਵਾਬ ਦੇਣ 'ਚ ਹੀ ਉਲਝੇ ਰਹਿੰਦੇ ਹੈਗੇ। ਉਹ ਇਹ ਕਦੇ ਨਹੀਂ ਸੋਚਦੇ ਕਿ ਇੱਥੇ ਸਾਡਾ ਨੁਕਸਾਨ ਹੈਗਾ। ਲੋਕਾਂ ਦਾ ਤਾਂ ਚਲੋ ਫਾਇਦਾ ਤਾਂ ਉਹਨਾਂ ਦਾ ਕੋਈ ਹੈ ਨਹੀਂਗਾ, ਪਰ ਜਿਹੜਾ ਉਹਨਾਂ ਨੇ ਟਾਰਗੇਟ ਰੱਖਿਆ ਹੋਇਆ ਉਹਦੇ ਵਿੱਚ ਤਾਂ ਉਹ ਕਾਮਯਾਬ ਹੋ ਰਹੇ ਆ ਨਾ, ਕਿਉਂਕਿ ਉਹਨਾਂ ਦਾ ਟਾਰਗੇਟ ਹੀ ਆ ਤੁਹਾਨੂੰ ਤੁਹਾਡੇ ਕੰਮ ਤੋਂ ਪਿੱਛੇ ਖਿੱਚਣਾ, ਤੁਹਾਡਾ ਧਿਆਨ ਭਟਕਾਉਣਾ। ਤੇ ਜੇ ਤੁਹਾਡਾ ਧਿਆਨ ਭਟਕ ਗਿਆ ਤਾਂ ਉਹ ਆਪਦੇ ਕੰਮ 'ਚ ਕਾਮਯਾਬ ਨੇਗੇ। ਇਸ ਤਰ੍ਹਾਂ ਹੀ ਕਿੰਨੇ ਲੋਕ ਨੇਗੇ ਜਿਹੜੇ ਵਧੀਆ Success ਹੋਏ ਬੈਠੇ ਆ, ਉਹਨਾਂ ਦਾ ਵੀ ਇਹੀ ਕਹਿਣਾ ਕਿ ਕਦੇ ਵੀ ਨਾ ਲੋਕਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ। ਉਹ ਤੁਹਾਡੇ ਬਾਰੇ ਜੋ ਵੀ ਕਹਿ ਰਹੇ ਆ ਉਹਨਾਂ ਨੂੰ ਬੋਲੀ ਜਾਣ ਦਿਓ, ਤੁਸੀਂ ਚੁੱਪਚਾਪ ਆਪਦਾ ਕੰਮ ਕਰਦੇ ਜਾਓ। ਜਿਵੇਂ ਕਹਿ ਦਿੰਦੇ ਆ ਨਾ ਕਿ ਹਾਥੀ ਦੀ ਚਾਲ ਚੱਲੋ, ਕੁੱਤਿਆਂ ਨੇ ਭੌਂਕਣਾ ਹੀ ਹੁੰਦਾ। ਤਾਂ ਕਰਕੇ ਜਿਹੜੇ ਲੋਕ ਇਸ ਤਰ੍ਹਾਂ ਬੋਲਦੇ ਉਹਨਾਂ ਨੂੰ ਬੋਲੀ ਜਾਣ ਦਿਓ, ਆਪਦੇ ਕੰਮ ਤੇ Focus ਰੱਖੋ। ਕਦੇ ਵੀ ਲੋਕਾਂ 'ਚ ਉਲਝੋ ਨਾ ਤੇ ਲੋਕਾਂ ਪਿੱਛੇ ਲੱਗ ਕੇ ਕਦੇ ਵੀ ਹਾਰ ਨਾ ਮੰਨੋ। ਤੇ ਜੇ ਤੁਸੀਂ ਇਹ ਸਟੈਪ ਵੀ ਪਾਰ ਕਰ ਜਾਂਦੇ ਹੋ, ਜੇ ਤੁਸੀਂ ਲੋਕਾਂ ਤੇ ਧਿਆਨ ਨਹੀਂ ਦਿੰਦੇ ਹੈਗੇ, ਤੁਹਾਡਾ ਭਾਵੇਂ ਉਹ ਵਿਰੋਧ ਕਰਦੇ ਆ, ਤੁਹਾਡੀਆਂ ਲੱਤਾਂ ਖਿੱਚਦੇ ਆ, ਤੁਸੀਂ ਉਹਨਾਂ ਕੰਨੀ ਧਿਆਨ ਹੀ ਨਹੀਂ ਦਿੰਦੇ, ਤਾਂ ਫਿਰ ਤੁਸੀਂ ਕਾਮਯਾਬ ਵੀ ਹੋ ਜਾਂਦੇ ਹੋ। ਤੇ ਜਦੋਂ ਫਿਰ ਤੁਸੀਂ ਕਾਮਯਾਬ ਹੋ ਜਾਂਦੇ ਹੋ ਨਾ, ਕਾਮਯਾਬੀ ਆ ਤੀਜਾ ਸਟੈਪ, ਤਾਂ ਫਿਰ ਜਿਹੜੇ ਪਹਿਲਾਂ ਵਾਲੇ ਲੋਕ ਹੁੰਦੇ ਆ, ਜਿਹੜਿਆਂ ਨੇ ਤੁਹਾਡਾ ਮਜ਼ਾਕ ਉਡਾਇਆ ਹੁੰਦਾ, ਜਿਨ੍ਹਾਂ ਨੇ ਤੁਹਾਡੀਆਂ ਲੱਤਾਂ ਖਿੱਚੀਆਂ ਹੁੰਦੀਆਂ ਨੇ, ਫਿਰ ਉਹੀ ਲੋਕ ਤੁਹਾਡੇ ਨੇੜੇ ਲੱਗਣਾ ਸ਼ੁਰੂ ਹੋ ਜਾਂਦੇ ਆ, ਉਹੀ ਤੁਹਾਡੇ ਤੋਂ ਸਲਾਹਾਂ ਮੰਗਣੀਆਂ ਸ਼ੁਰੂ ਕਰ ਦਿੰਦੇ ਆ, ਕਿਉਂਕਿ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਚੱਲ ਪਿਆ, ਕਾਮਯਾਬ ਹੋ ਗਿਆ ਹੁਣ ਇਹ, ਤੇ ਇਹ ਸਾਡੀਆਂ ਗੱਲਾਂ ਕੰਨੀ ਕੋਈ ਧਿਆਨ ਨਹੀਂ ਦੇ ਰਿਹਾ, ਇਹ ਸਾਨੂੰ ਕੋਈ ਵੈਲਿਊ ਨਹੀਂ ਦੇ ਰਿਹਾ ਹੈਗਾ, ਸਾਨੂੰ ਇਗਨੋਰ ਕਰੀ ਜਾਂਦਾ ਹੈ।
ਫਿਰ ਉਹ ਤੁਹਾਡੇ ਤੋਂ ਪੁੱਛਦੇ ਆ ਕਿ ਤੂੰ ਕਾਮਯਾਬ ਕਿਵੇਂ ਹੋਇਆਗਾ, ਤੂੰ ਕੀ ਕੀ ਕੀਤਾਗਾ, ਸਾਨੂੰ ਵੀ ਦੱਸ, ਅਸੀਂ ਵੀ ਕਰਨਾ ਚਾਹੁੰਦੇ ਆਂਗੇ। ਕਿਉਂਕਿ ਜੇ ਤੁਸੀਂ ਸ਼ੁਰੂ ਕੀਤਾ ਹੁੰਦਾ ਨਾ, ਤਾਂ ਉਹਨਾਂ ਨੂੰ ਤੁਹਾਡੇ ਤੇ ਕਦੇ ਵੀ ਬਲੀਵ ਨਹੀਂ ਹੁੰਦਾ ਕਿ ਇਹ ਬੰਦਾ ਕਾਮਯਾਬ ਹੋ ਸਕਦਾ ਗਾ। ਉਦੋਂ ਤੁਹਾਡਾ ਮਜ਼ਾਕ ਉਡਾਉਂਦੇ ਆ, ਤੇ ਜਦੋਂ ਤੁਸੀਂ ਥੋੜ੍ਹੇ ਥੋੜ੍ਹੇ ਕਾਮਯਾਬ ਹੁੰਦੇ ਹੋ ਤਾਂ ਉਹ ਤੁਹਾਡੀਆਂ ਲੱਤਾਂ ਖਿੱਚਦੇ ਹੈਗੇ। ਪਰ ਜਦੋਂ ਤੁਸੀਂ ਚੰਗੀ ਤਰ੍ਹਾਂ ਕਾਮਯਾਬ ਹੋ ਜਾਂਦੇ ਹੋ ਤਾਂ ਉਹੀ ਲੋਕ ਤੁਹਾਡੇ ਤੋਂ ਸਲਾਹ ਮੰਗਦੇ ਹੈਗੇ। ਫਿਰ ਉਹ ਤੁਹਾਡੇ ਨਾਲ ਦੋਸਤੀ ਵੀ ਗੰਢਣੀ ਸ਼ੁਰੂ ਕਰ ਦਿੰਦੇ ਆ ਤੇ ਤੁਹਾਡੇ ਨਾਲ ਰਿਸ਼ਤੇਦਾਰੀਆਂ ਕੱਢਣ ਵੀ ਲੱਗ ਜਾਂਦੇ ਹੈਗੇ। ਸੋ ਕਦੇ ਵੀ ਨਾ ਇਸ ਤਰ੍ਹਾਂ ਘਬਰਾਓ ਨਾ, ਕਦੇ ਵੀ ਆਪਦਾ ਕੰਮ ਨਾ ਛੱਡੋ ਲੋਕਾਂ ਪਿੱਛੇ ਲੱਗ ਕੇ, ਜਿਵੇਂ ਮੈਂ ਤੁਹਾਨੂੰ ਮੇਰੇ ਉਸ ਦੋਸਤ ਦੀ ਗੱਲ ਦੱਸੀ ਹੈਗੀ, ਕਿਉਂਕਿ ਲੋਕਾਂ ਦਾ ਕੰਮ ਹੀ ਇਹੀ ਹੈਗਾ, ਦੂਜਿਆਂ ਦੀਆਂ ਲੱਤਾਂ ਖਿੱਚਣਾ, ਦੂਜੇ ਦਾ ਮਜ਼ਾਕ ਉਡਾਉਣਾ, ਦੂਜੇ ਤੋਂ ਜੈਲਸੀ ਫੀਲ ਕਰਨੀ। ਤੇ ਜੇ ਤੁਸੀਂ ਕਾਮਯਾਬ ਹੋ ਜਾਂਦੇ ਹੋ, ਫਿਰ ਉਹੀ ਲੋਕ ਤੁਹਾਡੇ ਨੇੜੇ ਵੀ ਆ ਕੇ ਲੱਗਦੇ ਆ। ਤੇ ਇਹ ਹਰੇਕ ਸਕਸੈਸਫੁਲ ਬੰਦੇ ਦੀ ਸਟੋਰੀ ਹੈਗੀ ਆ, ਹਰੇਕ ਨਾਲ ਹੀ ਇਸ ਤਰ੍ਹਾਂ ਹੁੰਦਾ ਹੈਗਾ। ਕੋਈ ਵੀ ਬੰਦਾ ਨਾ ਬਿਲਕੁਲ ਸਿੱਧ ਪੱਧਰੇ ਰਾਹ ਤੇ ਚੱਲ ਕੇ ਨਹੀਂ ਕਾਮਯਾਬ ਹੋਇਆ। ਕਹਿਣ ਦਾ ਮਤਲਬ ਕਿ ਬੰਦਾ ਆਪਦੇ ਟਾਰਗੇਟ ਕੰਨੀ ਤੁਰਿਆ ਤੇ ਉਹਦਾ ਜਿਹੜਾ ਰਸਤਾ ਉਹ ਬਿਲਕੁਲ ਪੱਧਰਾ ਸੀ। ਹਰੇਕ ਨੂੰ ਮੁਸ਼ਕਲਾਂ ਆਈਆਂ, ਹਰੇਕ ਦੀਆਂ ਲੋਕਾਂ ਨੇ ਲੱਤਾਂ ਖਿੱਚੀਆਂ, ਪਰ ਉਹਨਾਂ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਹੈਗੀ, ਚੁੱਪਚਾਪ ਆਪਦੇ ਕੰਮ 'ਚ ਲੱਗੇ ਰਹੇ ਤੇ ਇੱਕ ਦਿਨ ਉਹ ਕਾਮਯਾਬ ਹੋ ਗਏ। ਇਸ ਵੀਡੀਓ 'ਚ ਹੁਣ ਆਪਣੇ ਸਾਹਮਣੇ ਤਿੰਨ ਪੁਆਇੰਟ ਨਿਕਲ ਕੇ ਸਾਹਮਣੇ ਆਏ ਆ। ਪਹਿਲਾ ਪੁਆਇੰਟ ਕੀ ਹੈਗਾ ਕਿ ਜਦੋਂ ਵੀ ਤੁਸੀਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਲੋਕ ਤੁਹਾਡੇ ਤੇ ਹੱਸਣਗੇ, ਥੋੜਾ ਮਜ਼ਾਕ ਉਡਾਉਣਗੇ, ਤੁਹਾਨੂੰ ਟਿੱਚਰਾਂ ਕਰਨਗੇ, ਪਰ ਤੁਸੀਂ ਉਹਨਾਂ ਤੇ ਧਿਆਨ ਨਹੀਂ ਦੇਣਾ ਹੈਗਾ। ਤੁਸੀਂ ਸਿਰਫ ਆਪਦਾ ਕੰਮ ਕਰਨਾ ਹੈ, ਲੋਕਾਂ ਨੂੰ ਇਗਨੋਰ ਕਰਨਾ ਹੈਗਾ। ਨੰਬਰ ਦੋ ਤੇ ਜਦੋਂ ਤੁਸੀਂ ਥੋੜੀ ਥੋੜੀ ਤਰੱਕੀ ਕਰਨੀ ਸ਼ੁਰੂ ਕਰਤੀ, ਥੋੜਾ ਥੋੜਾ ਤੁਸੀਂ ਕਾਮਯਾਬ ਹੋਣਾ ਸ਼ੁਰੂ ਹੋ ਗਏ, ਤਾਂ ਉਹੀ ਲੋਕ ਤੁਹਾਡਾ ਵਿਰੋਧ ਕਰਨਗੇ, ਉਹੀ ਲੋਕ ਤੁਹਾਡੀਆਂ ਲੱਤਾਂ ਖਿੱਚਣਗੇ, ਕਿਉਂਕਿ ਫਿਰ ਉਹਨਾਂ ਨੂੰ ਇਹ ਡਰ ਹੋਊਗਾ ਕਿਤੇ ਇਹ ਬੰਦਾ ਸਾਡੇ ਤੋਂ ਅੱਗੇ ਨਾ ਟੱਪ ਜੇ, ਇਹ ਕਾਮਯਾਬ ਨਾ ਹੋ ਜੇ। ਨੰਬਰ ਤਿੰਨ ਤੇ ਆ ਗਿਆ ਕਿ ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਹੋ ਤਾਂ ਉਹੀ ਲੋਕ ਤੁਹਾਡੇ ਤੋਂ ਸਲਾਹ ਲੈਣ ਆਉਣਗੇ, ਉਹੀ ਲੋਕ ਤੁਹਾਡੇ ਨੇੜੇ ਨੇੜੇ ਲੱਗਣਗੇ। ਸੋ ਕਦੇ ਵੀ ਨਾ ਘਬਰਾਓ ਨਾ, ਇਹ ਹਰੇਕ ਨਾਲ ਹੀ ਹੁੰਦਾ ਹੈਗਾ। ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।